ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਕਿ ਪੰਜਾਬ ਦਾ ਮੌਸਮ ਅੱਜ ਰਾਤ ਦੇ ਸਮੇਂ ਕਿਵੇਂ ਦਾ ਰਹੇਗਾ। ਤਾਜ਼ਾ ਹਾਲਾਤ ਦੇਖੇ ਜਾਣ ਤਾਂ ਸਾਫ਼ ਦਿਖਾਈ ਦੇ ਰਿਹਾ ਹੈ ਕਿ ਪੰਜਾਬ ਦੇ ਉੱਪਰ ਬੱਦਲਵਾਈ ਹਲਕੇ ਦਰਮਿਆਨੇ ਰੂਪ ਤੋਂ ਛਾਈ ਹੋਈ ਹੈ। ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਜੀ ਕਿ ਜਿਸ ਦੇ ਕਾਰਨ ਹੁਣ ਥੋੜ੍ਹੀ ਜਿਹੀ ਗਰਮੈਸ਼ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਦਿਨ ਦੇ ਵੇਲੇ ਚੰਗੀ ਧੁੱਪ ਲੱਗੀ ਹੈ, ਜਿਸ ਦੇ ਨਾਲ ਤਾਪਮਾਨ ਥੋੜ੍ਹਾ ਜਿਹਾ ਪੰਜਾਬ ਦੇ ਵਿੱਚ ਅੱਪ ਰਿਹਾ। ਅੱਜ ਸ਼ਾਮ ਦੇ ਵੇਲੇ ਪੱਛਮੀ ਠੰਡੀ ਹਵਾ ਵੀ ਚੱਲੀ ਹੈ, ਪਰ ਉਸ ਦਾ ਕੋਈ ਬਹੁਤ ਵੱਡਾ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ 'ਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ, ਬੱਦਲਵਾਈ ਹੈ ਜਾਂ ਨਹੀਂ। ਅਗਰ YouTube 'ਤੇ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਲਓ, Facebook 'ਤੇ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰ ਲਓ, ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਅਗਰ ਮੈਂ ਤੁਹਾਨੂੰ ਬੱਦਲਵਾਈ ਦੀ ਗੱਲ ਦਿਖਾਵਾਂ, ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਉੱਪਰ ਨਾਲ ਨਾਲ ਲੱਗਦੇ ਬਾਕੀ ਕੁਝ ਕੁ ਇਲਾਕੇ, ਖਾਸ ਤੌਰ 'ਤੇ ਲੇਹ, ਹਿਮਾਚਲ, ਉੱਤਰਾਖੰਡ, ਰਾਜਸਥਾਨ, ਹਰਿਆਣਾ ਅਤੇ ਪੱਛਮੀ ਯੂਪੀ ਦੇ ਨਾਲ ਨਾਲ ਲੱਗਦੇ ਕੁਝ ਕੁ ਇਲਾਕਿਆਂ ਦੇ ਵਿੱਚ ਬੱਦਲਵਾਈ ਛਾਈ ਹੋਈ ਹੈ, ਜੋ ਅੱਜ ਰਾਤ ਬਣੀ ਰਹੇਗੀ। ਸ਼ਾਮ ਦੇ ਲਗਭਗ 7 ਵੱਜ ਚੁੱਕੇ ਨੇ ਤੇ ਬੱਦਲਵਾਈ ਤੁਸੀਂ ਦੇਖੋਗੇ ਲਗਭਗ ਇਸੇ ਤਰੀਕੇ ਨਾਲ ਬਣੇ ਰਹਿਣ ਦੀ ਉਮੀਦ ਹੈ। ਹਲਕੀ ਫੁਲਕੀ ਹਲਚਲ ਹੁੰਦੀ ਨਜ਼ਰ ਆਵੇਗੀ ਤੇ ਰਾਤ 10 ਜਾਂ 11 ਵਜੇ ਤੱਕ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਬੱਦਲਵਾਈ ਅੱਗੇ ਟਰੈਵਲ ਕਰਦੀ ਹੋਈ ਨਜ਼ਰ ਆ ਰਹੀ ਹੈ। ਅਗਰ ਮੈਂ ਤੁਹਾਨੂੰ ਸਾਫ਼ ਤੌਰ 'ਤੇ ਦਿਖਾ ਸਕਾਂ ਤਾਂ 1 ਜਾਂ 2 ਵਜੇ ਦੇ ਨੇੜੇ ਤੇੜੇ ਤੁਸੀਂ ਦੇਖੋਗੇ ਤੜਕੇ ਸਵੇਰੇ ਇਹ ਬੱਦਲਵਾਈ ਕਿਤੇ ਨਾ ਕਿਤੇ ਸਾਫ਼ ਹੋ ਰਹੀ ਹੈ, ਪਰ ਪਹਾੜੀ ਖੇਤਰਾਂ ਦੇ ਵਿੱਚ ਇਸ ਦਾ ਸਿਸਟਮ ਦਾ ਅਸਰ ਲਗਾਤਾਰ ਜਾਰੀ ਹੈ। ਇਹ ਬੇਸ਼ੱਕ ਬੱਦਲਵਾਈ ਸਾਫ਼ ਹੋ ਰਹੀ ਹੈ, ਪਰ ਤੜਕੇ ਸਵੇਰੇ ਪੰਜਾਬ ਦੇ ਵਿੱਚ ਧੁੰਦ ਦੇ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਤਗੜੀ ਧੁੰਦ ਦੀ ਕਾਰਵਾਈ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਇਹਦੇ ਵਿੱਚ ਖਾਸ ਤੌਰ 'ਤੇ ਗੁਰਦਾਸਪੁਰ, ਪਠਾਨਕੋਟ ਦਾ ਇਲਾਕਾ ਤਗੜੇ ਰੂਪ ਦੇ ਵਿੱਚ ਸ਼ਾਮਲ ਹੈ, ਪਰ ਫਾਜ਼ਿਲਕਾ, ਫਿਰੋਜ਼ਪੁਰ, ਅਮਲੋਹ ਜਾਂ ਫਿਰ ਕਹਿ ਲਈਏ ਆਪਾਂ ਫਤਿਹਗੜ੍ਹ ਸਾਹਿਬ, ਸਰਹੰਦ ਤੋਂ ਖੰਨਾ, ਇਹ ਜਿਹੜੇ ਮੈਦਾਨੀ ਇਲਾਕੇ ਨੇ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਬੱਦਲਵਾਈ ਵੀ ਦੇਖੀ ਗਈ, ਧੁੰਦ ਵੀ ਦੇਖੀ ਗਈ ਤੜਕੇ ਸਾਰ ਸਵੇਰੇ। ਪਰ ਜਿਹੜੀ ਫਿਰੋਜ਼ਪੁਰ, ਫਾਜ਼ਿਲਕਾ, ਮਲੋਟ ਵਾਲਾ ਇਲਾਕਾ ਏ ਜਾਂ ਫਿਰ ਬਰਨਾਲਾ, ਬਠਿੰਡਾ, ਮਾਨਸਾ, ਸੰਗਰੂਰ, ਇਹਨਾਂ ਦੇ ਵਿੱਚ ਧੁੰਦ ਜ਼ਿਆਦਾ ਦੇਖੀ ਜਾ ਰਹੀ ਹੈ, ਕਿਉਂਕਿ ਰਾਜਸਥਾਨ ਵੱਲੋਂ ਠੰਡੀਆਂ ਖੁਸ਼ਕ ਹਵਾਵਾਂ ਆ ਰਹੀਆਂ ਨੇ, ਜਿਨ੍ਹਾਂ ਦੇ ਕਰਕੇ ਜ਼ਿਆਦਾ ਏਰੀਏ ਦੇ ਵਿੱਚ ਧੁੰਦ ਤੜਕੇ ਸਮੇਂ ਦੇਖਣ ਨੂੰ ਮਿਲੂਗੀ। ਅੱਜ ਰਾਤ ਅਗਰ ਗੱਲ ਕਰੀਏ ਤਾਂ ਤਾਪਮਾਨ ਥੋੜ੍ਹਾ ਜਿਹਾ ਅੱਪ ਰਹਿ ਸਕਦੇ ਨੇ, ਗਰਮੈਸ਼ ਦਾ ਮਾਹੌਲ ਬਣ ਸਕਦਾ, ਕਿਉਂਕਿ ਬੱਦਲਵਾਈ ਆਉਣ ਦੇ ਨਾਲ ਅਕਸਰ ਦੇਖੀ ਜਾਂਦੀ ਹੈ ਕਿ ਗਰਮੈਸ਼ ਬਣ ਹੀ ਜਾਂਦੀ ਹੈ। ਪਰ ਜਿਵੇਂ ਜਿਵੇਂ ਦਿਨ ਅੱਗੇ ਨਿਕਲੇਗਾ ਤਾਂ ਮੌਸਮ ਸਾਫ਼ ਹੋ ਰਿਹਾ ਅਤੇ ਸਵੇਰੇ ਸਵੇਰੇ ਠੰਡ ਅਤੇ ਧੁੰਦ ਦੇ ਹਾਲਾਤ ਬਣ ਸਕਦੇ ਨੇ। ਕੋਹਰੇ ਦੀ ਉਮੀਦ ਹਲੇ ਘੱਟ ਹੈ, ਕੋਹਰੇ ਦੀ ਉਮੀਦ ਘੱਟ ਹੈ। ਕੋਹਰਾ ਪੈਂਦਾ ਜਦੋਂ 3 ਡਿਗਰੀ ਟੈਂਪਰੇਚਰ ਹੁੰਦਾ, ਯਾਨੀ ਕਿ ਹੁਣ ਕੋਹਰੇ ਦੀ ਉਮੀਦ ਘੱਟ ਹੈ, ਪਰ ਠੰਡ ਦੇ ਅਤੇ ਧੁੰਦ ਦੀ ਉਮੀਦ ਲਗਾਤਾਰ ਜਾਰੀ ਹੈ। ਬਾਕੀ ਮੀਂਹ ਦੀ ਚਾਂਸ ਨਾ ਮਾਤਰ ਦੇ ਬਰਾਬਰ ਨੇ, ਬੱਦਲਵਾਈ ਅੱਗੇ ਖਿਸਕ ਜਾਵੇਗੀ ਅਤੇ ਕੱਲ੍ਹ ਨੂੰ ਵੀ ਤੁਸੀਂ ਦੇਖੋਗੇ ਕਿ ਬੱਦਲਵਾਈ ਫੇਰ ਤੋਂ ਪੰਜਾਬ ਵੱਲ ਟਰੈਵਲ ਕਰੇਗੀ। ਕੱਲ੍ਹ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ, ਉਦੋਂ ਤੱਕ ਬਣੇ ਰਹੋ Weather Updates Today ਨਾਲ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਜੀ।